ਪੰਜਾਬ ਸਰਕਾਰ ਦਾ ਇੱਕ ਬਿਹਤਰੀਨ ਉਪਰਾਲਾ ਬਿਜ਼ਨਸ ਬਲਾਸਟਰ, ਜਿਹਦੇ ਵਿੱਚ ਜਿਹੜੇ ਸਾਡੀ ਯੰਗ ਜਨਰੇਸ਼ਨ ਹੈ, ਉਹਨੂੰ ਇਸ ਗੱਲ ਦੀ ਸਿੱਖਿਆ ਦਿੱਤੀ ਜਾ ਰਹੀ ਹੈ ਕਿ ਹੁਣ ਉਹਨਾਂ ਨੇ ਨੌਕਰੀ ਦੀ ਭਾਲ ਨਹੀਂ ਕਰਨੀ, ਬਲਕਿ ਆਪਣਾ ਬਿਜ਼ਨਸ ਆਪ ਸਟਾਰਟ ਕਰਨਾ ਹੈ। ਉਹਨਾਂ ਨੇ ਆਤਮ ਨਿਰਭਰ ਬਣਨਾ ਹੈ, ਉਹਨਾਂ ਨੇ ਬੋਝ ਨਹੀਂ ਬਣਨਾ ਤੇ ਆਪਣੇ ਕਲਾ ਜਾਂ ਆਪਣੇ ਟੈਲੈਂਟ ਨੂੰ ਨਿਖਾਰ ਕੇ ਇੱਕ ਪ੍ਰੋਫੈਸ਼ਨ ਦੇ ਰੂਪ ਵਿੱਚ ਸਾਹਮਣੇ ਲੈ ਕੇ ਆਉਣਾ ਹੈ। ਤੇ ਇਸ ਉਪਰਾਲੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਜਿਹੜਾ ਕਿ ਹੁਣ ਪੀਐਮ ਸ਼੍ਰੀ ਬਣ ਚੁੱਕਾ ਹੈ ਬਲ ਕਲਾਂ, ਉਹਦੇ ਵਿੱਚ ਸਾਡੇ ਉਪਰਾਲਿਆਂ ਨੂੰ ਕਦੀ ਵੀ ਠਹਿਰਾਵ ਨਹੀਂ ਆਂਦਾ। ਸਾਡੇ ਨਿਰੰਤਰ ਪ੍ਰਯਾਸ ਜਿਹੜੇ ਨੇ ਨਵੇਂ ਰਹਿੰਦੇ ਨੇ। ਅੱਜ ਸਾਡੀ ਸਾਰੀ ਬਲ ਕਲਾਂ ਸਕੂਲ ਦੀ ਜਿਹੜੀ ਟੀਮ ਹੈ, ਪ੍ਰਿੰਸੀਪਲ ਮੈਡਮ ਮਿਸਿਸ ਜਸਬੀਰ ਕੌਰ, ਉਹਨਾਂ ਦੇ ਨਾਲ ਮੈਡਮ ਸੁਖਬੀਰ ਕੌਰ, ਵੰਦਨਾ ਮਹਾਜਨ ਜੀ, ਦਵਿੰਦਰ ਕੌਰ ਜੀ, ਚੰਦ ਚੰਦਰ ਕਿਰਨ ਮੈਡਮ ਤੇ ਇਸ ਤੋਂ ਇਲਾਵਾ ਸਾਡਾ ਪੂਰਾ ਦਾ ਪੂਰਾ ਸਟਾਫ ਅੱਜ ਇੱਕ ਬਹੁਤ ਅੱਛੀ ਐਗਜ਼ੀਬਿਸ਼ਨ ਜਿਹੜੀ ਹੈਗੀ ਹੈ, ਉਹਨੂੰ ਅੰਜਾਮ ਦੇਣ ਜਾ ਰਿਹਾ ਹੈ। ਇਸ ਐਗਜ਼ੀਬਿਸ਼ਨ ਦੇ ਵਿੱਚ ਤੁਹਾਨੂੰ ਬੱਚਿਆਂ ਦੀ ਟੈਲੈਂਟ ਹੀ ਨਹੀਂ ਪਤਾ ਲੱਗੇਗਾ, ਬਲਕਿ ਇਸ ਐਗਜ਼ੀਬਿਸ਼ਨ ਦੇ ਵਿੱਚ ਬਹੁਤ ਸਾਰੇ ਜਿਹੜੇ ਪਬਲਿਕ ਸਕੂਲਾਂ ਦੇ, ਪ੍ਰਾਈਵੇਟ ਸਕੂਲਾਂ ਦੇ ਤੇ ਖਾਸ ਕਰਕੇ ਸਾਡੇ ਅੱਜ ਦੇ ਮੁੱਖ ਪ੍ਰਾਹੁਣੇ ਜਿਹੜੇ ਨੇ, ਉਹ ਏਡੀਸੀ ਸ਼੍ਰੀ ਅਮਿਤ ਸਰੀਨ ਜੀ, ਜਿਹੜੇ ਕਿ ਏਡੀਸੀ ਯੂਡੀਏ ਨੇ, ਉਹ ਇੱਥੇ ਬਸ ਥੋੜੇ ਹੀ ਸਮੇਂ ਵਿੱਚ ਪਹੁੰਚਣ ਵਾਲੇ ਨੇ ਤੇ ਅੱਜ ਉਹ ਜ਼ਰੂਰ ਖੁਸ਼ ਹੋਣਗੇ ਕਿ ਸਰਕਾਰੀ ਪੀਐਮ ਸ਼੍ਰੀ ਸਕੂਲ ਬਲ ਕਲਾਂ ਦਾ ਜਿਹੜਾ ਉਪਰਾਲਾ ਹੈ, ਉਹ ਸ਼ਾਇਦ ਬਾਕੀ ਸਕੂਲਾਂ ਦੇ ਲਈ ਇੱਕ ਬਹੁਤ ਵੱਡੀ ਐਗਜ਼ਾਮਪਲ ਬਣੇਗਾ। ਇਹ
ਬਿਜ਼ਨਸ ਬਲਾਸਟਰ ਦੇ ਉੱਤੇ ਜੋ ਕਿ ਪ੍ਰੋਡਕਟ ਤਿਆਰ ਕੀਤਾ ਹੈ, ਉਹ ਗਲਾਸ ਕਲੀਨਰ ਹੈ। ਸਾਨੂੰ ਸਰਕਾਰ ਦੇ ਵੱਲੋਂ ਜੋ ਦੋ ਹਜ਼ਾਰ ਰੁਪਇਆ ਅਕਾਊਂਟ ਦੇ ਵਿੱਚ ਆਇਆ ਸੀ, ਅਸੀਂ ਉਸ ਦੇ ਉੱਤੇ ਇਹ ਕੰਮ ਕੀਤਾ ਹੈ। ਅਤੇ ਅਸੀਂ ਸਕੂਲ ਦੇ ਵਿੱਚ ਰਾਜਕੁਮਾਰ ਸਰ, ਜੋ ਸਾਡੇ ਤਰਲੋਚਨ ਸਰ, ਉਹਨਾਂ ਨੂੰ ਅਸੀਂ ਪੈਸੇ ਦਿੱਤੇ ਕਿ ਜੋ ਕਿ ਸਾਡਾ ਇਹ ਪ੍ਰੋਡਕਟ ਦੇ ਸਮਾਨ ਦੀ ਜੋ ਕਿ ਉਹ ਲੈ ਕੇ ਦੇ ਸਕਣ। ਅਤੇ ਅਸੀਂ ਸਕੂਲ ਦੇ ਵਿੱਚ ਹੀ ਇਹ ਪ੍ਰੋਡਕਟ ਤਿਆਰ ਕੀਤਾ ਹੈ ਗਲਾਸ ਕਲੀਨਰ। ਅਤੇ ਅਸੀਂ ਜੋ ਕਿ ਇਸ ਦੇ ਵਿੱਚ ਛੇ ਪ੍ਰਕਾਰ ਦੀਆਂ ਚੀਜ਼ਾਂ ਜੋ ਕਿ ਅਸੀਂ ਪਾਈਆਂ ਗਈਆਂ ਹਨ। ਇੱਕ ਹੈ ਡੀ ਐਮ ਡਬਲਿਊ, ਜੋ ਕਿ ਬੇਸ ਕਲੀਨਿੰਗ ਗਲਾਸ ਦੇ ਕੰਮ ਵਿੱਚ ਆਉਂਦਾ ਹੈ। ਦੂਸਰੀ ਚੀਜ਼ ਇਸ ਦੇ ਵਿੱਚ ਅਮੋਨੀਆ ਪਾਇਆ ਗਿਆ ਹੈ, ਜੋ ਕਿ N H three zero point five percent ਪਾਇਆ ਗਿਆ ਹੈ। ਉਹ ਬੇਸ ਉਹ ਗਲਾਸ ਨੂੰ ਕਲੀਨ ਕਰਦਾ ਹੈ ਅਤੇ ਗੰਦਗੀ ਅਤੇ ਦਾਗ ਹਟਾਉਂਦਾ ਹੈ। ਤੀਸਰੀ ਚੀਜ਼ ਇਸ ਦੇ ਵਿੱਚ ਜੋ ਪਾਈ ਗਈ ਹੈ, ਉਹ ਆਈਸੋਪ੍ਰੋਪਾਈਲ ਅਲਕੋਹਲ ਪਾਇਆ ਗਿਆ ਹੈ। ਉਹ ਇਸ ਦੇ ਵਿੱਚ ਦਸ ਪਰਸੈਂਟ ਪਾਇਆ ਗਿਆ ਹੈ ਅਤੇ ਉਹ ਗਲਾਸ ਦੇ ਉੱਤੋਂ ਦਾਗ ਧੱਬਿਆਂ ਨੂੰ ਆਪਣੇ ਅੰਦਰ ਡਿਸੋਲਵ ਕਰਦਾ ਹੈ। ਫਿੰਗਰਪ੍ਰਿੰਟ ਦੇ ਨਿਸ਼ਾਨ ਜਿਹੜੇ ਉਸ ਦੇ ਉੱਤੇ ਹੁੰਦੇ ਹਨ, ਉਹਨੂੰ ਸਾਫ਼ ਕਰਦਾ ਹੈ। ਇਹ ਗਲਾਸ ਕਲੀਨਿੰਗ ਆਪਣਾ ਰੈਫਰੀਜਰੇਟਰ ਦੇ ਉੱਤੇ, ਓਵਨ ਦੇ ਉੱਤੇ, ਉਹਨਾਂ ਉੱਤੇ ਵੀ ਅਸੀਂ ਇਹ ਯੂਜ਼ ਕਰ ਸਕਦੇ ਹਾਂ। ਅੱਗੇ ਵਿਕਰਮਜੀਤ ਸਿੰਘ ਜੀ ਤੁਹਾਨੂੰ ਦੱਸਣਗੇ।
ਚੌਥੀ ਚੀਜ਼ ਇਹਦੇ ਵਿੱਚ ਸਲੈਸ਼ ਡਾਲੀ ਗਈ ਹੈ, ਜਿਸ ਨੂੰ ਸੋਡੀਅਮ ਲੌਰਿਲ ਈਥਰ ਸਲਫੇਟ ਕਿਹਾ ਗਿਆ ਹੈ। ਉਸ ਦੀ ਵਰਤੋਂ ਇਹ ਹੈ ਕਿ ਇਹ ਓਇਲੀ ਚੀਜ਼ਾਂ ਨੂੰ ਰਿਮੂਵ ਕਰਦਾ ਹੈ। ਪੰਜਵੀਂ ਚੀਜ਼ ਇਹਦੇ ਵਿੱਚ ਅਲਕੋਹਲ ਐਥੋਕਸੀਲੇਟ ਪਾਇਆ ਗਿਆ, ਜੋ ਕਿ ਇਸ ਦੀ ਰਿਮੂਵਿੰਗ ਪਾਵਰ ਨੂੰ ਹੋਰ ਵਧਾਉਂਦਾ ਹੈ। ਛੇਵੀਂ ਚੀਜ਼ ਇਹਦੇ ਵਿੱਚ ਕਲਰ ਡਾਲੀ ਹੈ। ਕਲਰ ਨੂੰ ਅਸੀਂ ਇਸ ਧਿਆਨ ਰੱਖ ਕੇ ਪਾਇਆ ਗਿਆ ਹੈ ਕਿ ਲੋਕ ਕਲਰ ਵੱਲ ਜ਼ਿਆਦਾ ਆਕਰਸ਼ਿਤ ਹੁੰਦੇ ਹਨ। ਫਰੈਗਨੈਂਸ ਵੀ ਇਹਦੇ ਵਿੱਚ ਯੂਜ਼ ਕੀਤੀ ਗਈ ਹੈ ਕਿ ਜਦੋਂ ਅਸੀਂ ਇਸ ਨੂੰ ਸਪਰੇਅ ਕਰੀਏ ਕਿ ਫਰੈਗਨੈਂਸ ਵੀ ਬਹੁਤ ਵਧੀਆ ਆਵੇ।
हम्म हम्म तो ਅਸੀਂ ਜ਼ਿਆਦਾ ਘਰ ਚ ਯੂਜ਼ ਕਰਦੇ ਹਾਂ कॉलिन, है ना?
हाँ जी,
तो ये कॉलिन का सब्स्टिट्यूट दे रहे हो,
हाँ
ਹਾਂਜੀ
ठीक बात है।
हाँ।
ਹਾਂਜੀ
अब how it is different from Colin? Colin से बेहतर कैसे है ये हमारा प्रोडक्ट? कंपटीशन
उससे बेहतर है सर, इससे अ, हमने
ਹਾਂਜੀ ਸਰ।
हम्म
जो इसमें सामान डाला है उससे बेहतर डाला है।
बेटर डाला।
हाँ जी।
ਸਰ,
और प्राइस को कंपेयर करें तो?
ਕਮ ਹੈ ਸਰ ਇਸਕਾ।
प्राइस ਸਰ ਜੋ ਬਾਜ਼ਾਰ ਸੇ ਇੱਕ ਸੌ ਵੀਹ ਸੇ ਸੌ ਤੋਂ ਇੱਕ ਸੌ ਵੀਹ ਤੋਂ ਵਿੱਚ ਮਿਲਦਾ ਹੈ, ਅਸੀਂ ਇਸ ਨੂੰ ਸੱਤਰ ਤੋਂ ਅੱਸੀ ਦੇ ਵਿੱਚ ਵੇਚ ਰਹੇ ਹਾਂ।
ਸੱਤਰ ਦੇ ਅੱਸੀ ਵਿੱਚ ਵੀ ਵੇਚ ਰਹੇ ਹਾਂ।
सत्तर अस्सी रुपए।
ਹਾਂਜੀ ਸਰ, ਇਹਦਾ ਅਸੀਂ ਪੈਕ ਵੀ ਦੇ ਰਹੇ ਹਾਂ ਜੋ ਕਿ ਦੋ ਸੌ ਤੀਹ ਦੇ ਵਿੱਚ ਹੈ, ਜੋ ਕਿ ਮਾਰਕੀਟ ਵਿੱਚ ਤਿੰਨ ਸੌ ਤੋਂ ਸਾਢੇ ਤਿੰਨ ਸੌ ਦੇ ਵਿੱਚ ਵੇਚਦਾ ਹੈ।
वेरी गुड,
ਅਸੀਂ ਮਾਰਕੀਟ ਨਾਲੋਂ ਘੱਟ ਦਾਮ ਦੇ ਵਿੱਚ ਰੱਖਿਆ ਗਿਆ ਪ੍ਰਾਈਸ ਵੀ ਸਰ।
हम्म
ਇਹ ਆਪਣਾ ਬਾਲਕਲਾ ਪਿੰਡ ਦੇ ਜੋ ਕਿ ਨਾਮ ਦੇ ਉੱਤੇ ਸ਼ਾਈਨ ਹੈ।
ਹਾਂ, ਨਾਲੇ ਸਰ ਇਹ ਸਾਡਾ ਖੁਦ ਦਾ ਬ੍ਰਾਂਡ ਹੈ ਬਾਲਕਲਿਕ shine.
very good, good job, शाबाश।
ਹਾਂਜੀ, thank you sir.
Thank you sir, thank you.
Shine dish wash, ये भी आप लोगों का ही है?
ਹਾਂਜੀ ਸਰ। ਹਾਂਜੀ ਹਾਂ, ਇਹ ਸਾਰਾ ਸਾਡੇ ਗਰੁੱਪ ਦਾ ਹੀ sir.
डिश वॉश भी है साथ में। एंड this Also है, ये भी हार्पिक।
ਹਾਂਜੀ ਹਾਂਜੀ ਬਾਲ।
हम जाते हैं ना, ये तीन चीज़ें जो हैं सेम क्वांटिटी में ये साढ़े तीन सौ प्लस जाती हैं।
हाँ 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 हाँ, दो सौ तीस में
तो ये मैं लिटरली आपको बोल रहा हूँ कि ये लगभग एक सौ नब्बे प्लस जो है ना, एक सौ नब्बे प्लस जो कॉस्ट आई है जो है, तो ये तो सिर्फ इनका है कि एग्जीबिशन का इनका खर्चा खुर्चा जो निकालना है।
कॉस्ट हो। तो नहीं नहीं, why not, will definitely promote promote हाँ, नहीं, बच्चों के कैंप करते हैं, बहुत अच्छी बात है, that's very good, school को बेनिफिट है।
तो ये सरपंच साहब हमारे साथ है, तो ये सारा गांव खरीदेगा।
So how you decided, society के अंडर कर रहे हैं कि कोई कंपनी?
सर ये ना बिजनेस नहीं सर, ये बिजनेस ब्लास्टर, हाँ, तो ये जैसे अब पंजाब सरकार ने सभी स्कूलों को ले लिया है, तो जैसे हमारे स्कूल में ना जो बच्चे सेलेक्ट हुए थे उनकी गिनती थी इक्यावन के अराउंड अबाउट, तो उनके दो हज़ार पर पर्सन के हिसाब से जो है ना वो पैसे आते हैं आए, तो वो सारी की सारी जो है ना कि ये प्रोडक्ट्स जो हैं फिर हमने कॉस्ट वगैरह सारी निकाल के ये बनवाए हैं सारे के सारे।
Blaster mark. हम्म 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 हम्म
तो इसका सारा फ़ायदा जो है ना वो बच्चों का ही है जितना भी है। और इतना एक थोड़ा सोसाइटी को जैसे मैसेज देना कि इसको ज़्यादा प्रोडक्टिव बनाना और क्रिएटिव बनाना और मैसेज देना, एक इस एग्जीबिशन का मेन मोटिव है कि बच्चे बहुत कुछ कर सकते
हम्म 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 तो पढ़ाई तो नहीं सफर होती है?
हैं।
अच्छा, हाँ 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 हाँ, लकड़ी के नहीं तो बनाते हैं ना, लकड़ी की हट टाइप्स वैसा चल रहा
This is the need of today. हाँ, तो ये तो आपको ही जाएगा ना
है। हाँ हम्म
कि ये बच्चों का काम है ਕਿ ਇਹ ਬੜੀ ਨਾ ਜਿਹਨੂੰ ਅਸੀਂ ਕਹਿੰਦੇ ਬੜੀ ਰੀਝ ਨਾਲ ਉਹਨਾਂ ਨੇ ਕੀਤਾ ਕਿ ਹਾਂ
नहीं नहीं, very good, very good, it's very good creation, creative. हाँ
ਰਾਉਂਡ ਬਣਾਇਆ ਸਾਰਾ ਕੁਝ।
हाँ हाँ
ये बाकी अर्थ वगैरह सारा कुछ A to Z nine planet पूरे लेकर सर आप सोलर सिस्टम पूरा सर।
हाँ, अच्छा अच्छा अच्छा, प्लैनेट सिस्टम, ठीक है ठीक है, सैटर्न है, यस यस, हाँ ये अर्थ आ गई, हाँ
ਠੀਕ ਹੈ।
हाँ Lovely, very good attempt.
Sir, ये दिवाली की एग्जीबिशन के ऊपर है।
हम्म अच्छा।
सर, दिवाली पर गणेशा की पूजा होती है सबसे ज़्यादा, इसलिए वो ये थोड़े से।
ये सर और ये हमारे सर आ गए अपने पिरामिड।
हम्म हम्म ये थोड़ा मंदिर, ये कौन से मटेरियल में है बेटा?
सर, मिट्टी का ही सारा।
मिट्टी का है?
मिट्टी का ही सर।
सिलिकॉन टाइप आता है ना?
सर, ये सब मिट्टी का ही है।
ए टू जेड मिट्टी का सर।
अच्छा अच्छा।
Sir, environment free.
हम्म
ਹਾਂਜੀ, ਸਭ ਨੇ ਬਣਾਉਂਦੀ ਮੈਮ।
और ये सर थोड़ी बहुत डिज़ाइन करने के लिए बाकी फैब्रिक लगाई हुई है रोडों पर।
हम्म हमने मिलके, तुमने कौन सा कलर किया, ये बताओ।
आओ
सारे पे <laughs> तो अच्छा लगता है कलरिंग करके। ये अच्छी चीज बनाई ना, बिल्कुल ये लगा के वेलवेट सुंदर बना। हाँ, प्राइस भी इसका बहुत ज़्यादा नहीं रखा है ना, नॉर्मल प्राइस है। हाँ, एंटीक की तरह। ये इन्होंने बिंदियाँ लगा के सारा। ये बैग बनाए हैं, बैग किसने बनाया?
सर, ये बैग ना पिछली क्लास की लड़कियों से बनवाए हुए हैं।
अच्छा।
ये हमने ना से नो टू प्लास्टिक पे एक बहुत बड़ी एग्जीबिशन लगाई थी, तो ये तब बनवाए थे।
जी। बैग तो बैग तो और बनवाए हम लोग, अपनी जो मेरी यू एल बीज हैं वहाँ भेज देंगे।
ठीक है।
ਅਸੀਂ ਕਰਦੇ ਰਹਿੰਦੇ ਨਾ, ਮੇਰਾ ਥੈਲਾ ਮੇਰੀ ਸ਼ਾਨ।
ठीक है सर।
थैला कल्चर दोबारा स्टार्ट करें, पॉलीथीन बंद हो, पॉलीथीन बंद हो। ये तो हम बल्क में क्या बनाया पूरा।
सर, ये हमारी शान है।
हम्म, बहुत सुंदर बनाया।
इसके ऊपर सर पांच बानी।
जपजी साहब, जाप साहब,
प्रसाद।
चौपई साहब, भैया, चौपई साहब, अनंत साहब।
ਇਹ ਮੈਮ ਸਰ ਇੱਕ ਤਰੀਕੇ ਨਾਲ ਇੱਕ ਹਰ ਇੱਕ ਬੰਦੇ ਦਾ ਰੂਟੀਨ ਹੋਣੀ ਚਾਹੀਦੀ ਆ। ਪੰਜ ਬਾਣੀਆਂ ਦੇ ਪਾਠ ਸਵੇਰੇ ਉੱਠ ਕੇ ਉਹਨਾਂ ਨੂੰ ਨਿਤਨੇਮ ਕਰਨਾ ਚਾਹੀਦਾ ਸਰ, ਉਹਦੇ ਵਾਸਤੇ ਅਸੀਂ ਇਹ ਰੱਖਿਆ।
ਖਾਸ ਕਰਕੇ ਸਰ ਇਹ ਉਹਨਾਂ ਵਾਸਤੇ ਬਣਾਏ ਸ਼ਹੀਦੀ ਦਿਹਾੜੇ ਖਾਸ ਕਰਕੇ।
ਸਰ ਦੇ ਮਦਰ ਸਾਹਿਬ ਦੇ ਜਿਹੜਾ ਹੈਗਾ ਨਾ ਉਹ ਕਰਨਾ।
शाबाश, वेरी गुड, वेरी गुड। उधर आप ज़्यादा है। अच्छा, this is five hundred.
Five hundred नहीं।
वो पच्चीस सौ लग रहा है।
नहीं नहीं सर।
आप हम्म, मेरा भारत।
ये काम बच्चों ने एजुकेशनल बहुत अच्छा।
नहीं, बहुत सुंदर, बहुत सुंदर किया ये। तो वोकेशनल अलग स्ट्रीम है यहाँ पे? वोकेशनल है नहीं?
इलेक्ट्रिकल है।
इलेक्ट्रिकल।
हाँ, और टूरिज्म की एक नई आई है।
ਟੂਰਿਜ਼ਮ। ਤੁਸੀਂ ਕਿਹੜੀ ਕਲਾਸ ਚ ਪੁੱਤਰ? ਪਲੱਸ ਟੂ ਆਰਟਸ में ਹੋ। ਕਿਹੜੇ ਕਿਹੜੇ ਸਬਜੈਕਟ ਆਰਟਸ में? Geography, economics, very good. और ਪੰਜਾਬੀ, ਇੰਗਲਿਸ਼, ਇੱਕ ਹੋਰ ਹੋਏਗਾ ਨਾ, ਟੂਰਿਜ਼ਮ। हाँ, टूरिज्म आ गया। टूरिज्म में आगे बेटा B A, M A tourism, M B A भी आ गई है ना। ਬਹੁਤ ਅੱਛਾ ਕਰੀਅਰ ਹੈ। ਔਰ ਤੂੰ ਕੀ ਕਰਦੀ ਹੈ? ਪਲੱਸ ਟੂ ਕਿਹੜੀ ਹੈ? आर्ट्स। आर्ट्स में साथ में पेंट किया है। अच्छा, शाबाश, वेरी गुड। और तुम बेटा क्या करते हो? हैं? प्लस टू आर्ट्स में, साथ में ये पेंट कर रहे हो, very good. We have community organizers हैं, सेल्फ हेल्प ग्रुप है, इसमें लेडीज जो है छः से आठ का ग्रुप एक साथ काम करता है, ठीक है। अचार मुरब्बे डालना।
ਬਲ ਕਲਾਂ। ਸੋ ਜਿੱਦਾਂ ਕਿ ਤੁਸੀਂ ਵੇਖ ਸਕਦੇ ਆ, ਆਪਾਂ ਇੱਥੇ ਆਰਟ ਐਂਡ ਕਰਾਫਟ the exhibition ਲਗਾਈ ਹੋਈ ਹੈ ਤੇ ਇੱਥੇ ਕਾਫੀ ਸਾਰੇ ਸੈਕਸ਼ਨ ਹੈਗੇ ਆ। ਵਾਲ ਆਪਾਂ ਪੂਰੀ ਪੋਸਟਰ ਦੇ ਨਾਲ ਭਰੀ ਆ। ਇਹਦੇ ਲਈ ਸਾਡਾ ਆਪਾਂ ਪੌਟ ਦਾ ਸੈਕਸ਼ਨ ਲਗਾਇਆ, ਕਲੇ ਦਾ ਸੈਕਸ਼ਨ ਹੈ ਤੇ ਪੇਪਰ ਵਰਕ ਦਾ ਵੀ ਸੈਕਸ਼ਨ ਹੈ।
वेरी गुड बेटा, वेरी गुड। तो ये कौन बनाया, डोरेमोन?
ये हमारा
हाँ, क्ले के साथ, हाँ।
ਮਿਹਨਤ ਲੱਗੀ ਕਾਫੀ।
हम्म।
Sorry ma'am.
तो हाइड्रोलिक से कितनी हाइट अचीव की जा सकती है? कितनी हाइट अचीव की जा सकती है?
ਸਰ, ਉਹ ਮੀਨਸ ਕਿ ਜਿੰਨੇ ਆਪਾਂ ਪਿਸਟਨ ਲਗਾਈ ਜਾਵਾਂਗੇ, ਜਦੋਂ ਸਾਨੂੰ ਜ਼ਿਆਦਾ ਹਾਈਟ ਚਾਹੀਦੀ ਹੈ, ਅਸੀਂ ਜ਼ਿ- ਉਹ ਤੋਂ ਜ਼ਿਆਦਾ ਹੀ ਪਿਸਟਨ ਲਗਾਦੇ। ਜਦੋਂ ਦੋ ਪਿਸਟਨ ਲਗਾਏ, ਪਰ ਉਹ ਇੰਨੀ ਜ਼ਿਆਦਾ ਉੱਪਰ ਚੱਲ ਜਾਂਦੀ। ਜੇ ਆਪਾਂ ਤਿੰਨ ਪਿਸਟਨ ਲਗਾਵਾਂਗੇ, ਉਹ ਹੋਰ ਤੋਂ ਜ਼ਿਆਦਾ ਉੱਪਰ ਚੱਲ ਜਾਂਦੀ। ਉਹ ਆਪਣੀ ਮਰਜ਼ੀ ਹੁੰਦੀ ਹੈ ਕਿ ਆਪਾਂ ਕਿੰਨੀ ਉੱਪਰ ਤੱਕ ਉਹਨੂੰ ਵਰਕ ਕਰਾਉਣਾ ਹੈ।
ਕਿ ਸਾਡੇ ਵਿਹੜੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਦੇ ਸਿੱਖਿਆ ਜਗਤ ਦੇ ਨਾਲ ਜੁੜੀਆਂ ਹੋਈਆਂ ਬੜੀਆਂ ਮਹਾਨ ਹਸਤੀਆਂ ਸਾਡੇ ਵਿਚਕਾਰ ਆਈਆਂ ਹਨ। ਅੱਜ ਦੇ ਮੁੱਖ ਮਹਿਮਾਨ ਮੇਜਰ ਅਮਿਤ ਸਰੀਨ ਜੀ, ਏ ਡੀ ਸੀ ਯੂ ਡੀ। ਬੇਟੇ, ਜ਼ੋਰਦਾਰ ਤਾਲੀਆਂ। ਸਰ ਦਾ ਵਿਜ਼ਨ ਜਿਹੜਾ ਹੈ ਨਾ, ਉਹ ਬਹੁਤ ਡੀਪ ਹੁੰਦਾ ਹੈ। ਜਿਨ੍ਹਾਂ ਬੱਚਿਆਂ ਦੇ ਨਾਲ ਸਰ ਮਿਲੇ ਨੇ, ਪਤਾ ਵੀ ਲੱਗ ਗਿਆ ਹੋਏਗਾ। ਇਸ ਤੋਂ ਇਲਾਵਾ ਪਿੰਡ ਦੀ ਪੂਰੀ ਪੰਚਾਇਤ ਸਾਡੇ ਵਿਚਕਾਰ, ਅਮਿਤ ਸੁਮਿਤਪੁਰੀ ਜੀ, ਓਪੀ ਸ਼ਰਮਾ ਜੀ, ਰਿਤੂਪੁਰੀ ਜੀ, ਪ੍ਰਿੰਸੀਪਲ ਨੌਸ਼ਹਿਰਾ ਸਕੂਲ ਤੋਂ ਕੁਲਜੀਤ ਜੀ, ਸੋ ਸਾਰੀਆਂ ਹਸਤੀਆਂ ਜਿਹੜੀਆਂ ਨੇ, ਤੁਹਾਡਾ ਬਲਕਲਾਂ ਪੀਐਮ ਸ਼੍ਰੀ ਸੀਨੀਅਰ ਸੈਕੰਡਰੀ ਸਕੂਲ ਦੇ ਇਸ ਵਿਹੜੇ ਵਿੱਚ ਨਿੱਘਾ ਸਵਾਗਤ ਹੈ।
ਜਦੋਂ ਕੋਈ ਅਧਿਆਪਕ ਬਣਦਾ ਹੈ ਸਰ, ਜਦੋਂ ਕੋਈ ਅਧਿਆਪਕ ਬਣਦਾ ਹੈ ਤਾਂ ਉਹ ਰੱਬ ਅਤੇ ਵਿਦਿਆਰਥੀ ਦਰਮਿਆਨ ਹੁੰਦਾ ਹੈ। ਜਦੋਂ ਕੋਈ ਅਧਿਆਪਕ ਬਣਦਾ ਹੈ ਤਾਂ ਉਹ ਰੱਬ ਅਤੇ ਵਿਦਿਆਰਥੀ ਦਰਮਿਆਨ ਹੁੰਦਾ ਹੈ। ਉਹ ਬਣਾਉਂਦਾ ਤੇ ਬਦਲਦਾ ਹੈ ਤਕਦੀਰਾਂ, ਉਹ ਬਣਾਉਂਦਾ ਤੇ ਬਦਲਦਾ ਹੈ ਤਕਦੀਰਾਂ, ਸੱਚ ਪੁੱਛੋ ਤਾਂ ਪਾਰਸ ਦੇ ਸਮਾਨ ਹੁੰਦਾ ਹੈ। ਤੇ ਸਰ, ਅੱਜ ਸਾਡਾ ਸਕੂਲ ਜਿਹੜਾ ਹੈ ਉਹ P M Shri government senior secondary school Bal Kalan ਹੈ, ਪਰ ਮੈਂ ਬੜੇ ਮਾਣ ਦੇ ਨਾਲ ਇਹ ਗੱਲ ਕਹਿਣਾ ਚਾਹਾਂਗਾ ਕਿ ਬਲ ਕਲਾਂ ਕਾਗਜ਼ੀ ਤੌਰ ਤੇ ਤੇ ਅੱਜ ਪੀਐਮ ਸ਼੍ਰੀ ਬਣਿਆ ਹੈ, ਪਰ ਬਲ ਕਲਾਂ ਅੱਜ ਤੋਂ ਦਸ ਸਾਲ ਪਹਿਲੇ ਹੀ ਸਾਡੇ ਇਹੋ ਜਿਹੇ ਪ੍ਰਯਾਸ ਹੈਗੇ ਸਨ ਕਿ ਬਲ ਕਲਾਂ ਪੀਐਮ ਸ਼੍ਰੀ ਵਰਗਾ ਹੀ ਕੰਮ ਕਰ ਰਿਹਾ ਸੀਗਾ। ਇਹ ਤੇ ਸਾਡੀ ਚੋਣ ਜਿਹੜੀ ਹੈ ਉਹ ਸਾਡਾ ਕੰਮ ਦੇਖ ਕੇ ਹੋਈ ਹੈ ਕਿ ਇਹਦੇ ਵਿੱਚ ਰੋਟਰੀ ਆਸਥਾ ਤੋਂ ਪੂਰੀ ਟੀਮ ਆਈ ਹੈ। ਸਰਦਾਰ ਬਲਦੇਵ ਸਿੰਘ ਜੀ, ਬਹੁਤ ਬਹੁਤ ਸਰ ਸਵਾਗਤ ਹੈ ਤੁਹਾਡਾ। ਪਰਮਜੀਤ ਜੀ, ਬਹੁਤ ਨਿੱਘਾ ਸਵਾਗਤ ਹੈ ਅੱਜ ਬਲ ਕਲਾਂ ਦੇ ਇਸ ਵਿਹੜੇ ਵਿੱਚ। ਇਹ ਸਰ ਬੱਚਾ, ਇਹਦੀ ਆਵਾਜ਼ ਬੜੀ ਬੁਲੰਦ ਹੈ ਬਿਨਾਂ।
ਉਹ ਕਈਆਂ ਨੂੰ ਤਾਂ ਬੈੱਡਾਂ ਉੱਤੇ ਨੀਂਦ ਵੀ ਨਹੀਂ ਆਉਂਦੀ, ਕਈ ਸੜਕਾਂ ਤੇ ਪੈ ਕੇ ਨੇ ਗੁਜ਼ਾਰਾ ਕਰਦੇ। ਹੋ ਮੈਂ ਮੈਂ ਬੜੀ ਦੁਨੀਆ ਦੇ ਵਿੱਚ ਭਰੀਆ, ਰੱਬ ਤੋਂ ਤਾਂ ਥੋੜਾ ਵੀ ਨਹੀਂ ਡਰਦੇ। ਹੋ ਕਈਆਂ ਨੂੰ ਤਾਂ ਬੈੱਡਾਂ ਉੱਤੇ ਨੀਂਦ ਵੀ ਨਹੀਂ ਆਉਂਦੀ, ਕਈ ਸੜਕਾਂ ਤੇ ਪੈ ਕੇ ਨੇ ਗੁਜ਼ਾਰਾ ਕਰਦੇ। ਮੈਂ ਮੈਂ ਬੜੀ ਦੁਨੀਆ ਦੇ ਵਿੱਚ ਭਰੀਆ, ਰੱਬ ਤੋਂ ਤਾਂ ਥੋੜਾ ਵੀ ਨਹੀਂ ਡਰਦੇ। ਹੰਕਾਰਾਂ ਵਿੱਚ ਫਸੀ ਫਿਰਦੀ ਏ ਦੁਨੀਆ, ਸੰਗ ਲੱਗਦੀ ਆ ਮਾੜੇ ਬੰਦੇ ਨਾਲ ਬਹਿਣ ਨੂੰ। ਹੋ ਬਾਪੂ ਦੇ ਹੱਕਾਂ ਲਈ ਕੋਈ ਲੜਿਆ ਨਹੀਂ, ਕਲਾਕਾਰਾਂ ਪਿੱਛੇ ਫਿਰਦੇ ਆ ਜਾਨ ਦੇਣ ਨੂੰ। ਹੋ ਸੱਚ ਬੋਲਣ ਤੇ ਹੁੰਦੀ ਜੇਲ੍ਹ ਮਿੱਤਰੋ, ਤਾਂ ਹੀ ਅੱਜ ਕੱਲ ਬਹੁਤਾ ਸੱਚ ਗਾਉਂਦਾ ਨੀ, ਅੱਜ ਕੱਲ ਬਹੁਤਾ ਸੱਚ ਗਾਉਂਦਾ ਨੀ। ਉਹ ਗਾਣੇ ਦਾ ਤਾਂ ਕੱਲਾ ਕੱਲਾ ਟੱਪਾ ਯਾਦ ਆ, ਜਪਜੀ ਸਾਹਿਬ ਜੀ ਦਾ ਪਾਠ ਕਿਉਂ ਆਉਂਦਾ ਨੀ।
ਹੈਲੋ ਹੈਲੋ। ਸੋ ਆਈਟਮ ਹੈ ਇਹਦੀ ਸੋਲੋ ਸੀਗੀ। ਇਹਨੇ ਰਾਤੀ ਮੈਨੂੰ ਵੀਡੀਓ ਭੇਜੀ, ਸਰ ਮੈਂ ਵੀ ਡਾਂਸ ਕਰ ਸਕਤੀ ਹੂੰ, ਮੇਰਾ ਵੀ ਦੇਖੋ। ਤੋ ਰਾਤ ਨੂੰ ਗਿਆਰਾਂ ਵਜੇ ਮੈਂ ਇਹਦਾ ਡਾਂਸ ਦੇਖਿਆ ਤੇ ਉਸ ਤੋਂ ਬਾਅਦ ਮੈਂ ਕਿਹਾ ਕਿ ਯੈਸ, ਤੂੰ ਵੀ ਵਿੱਚ ਹੋਏਗੀ। ਇਹ ਸਾਰਾ ਇਰੈਗੂਲਰ ਜਿਹਾ ਹੈ, ਇਹ ਨਹੀਂ ਦੇਖਣਾ ਕਿ ਬੱਚਿਆਂ ਦੇ ਸਟੈਪ ਮਿਲ ਰਹੇ ਕਿ ਨਹੀਂ ਮਿਲ ਰਹੇ, ਬਸ ਇੰਨਾ ਹੈਗਾ ਕਿ ਸਾਡਾ ਪੰਜਾਬ ਝੂਮ ਰਿਹਾ ਹੈ, ਸਾਡੀ ਭਾਵੀ ਭਵਿੱਖ ਝੂਮ ਰਿਹਾ ਹੈ, ਸਾਡਾ ਬਚਪਨ ਝੂਮ ਰਿਹਾ ਹੈ ਤੇ ਸਾਡਾ ਪਿੰਡ ਝੂਮ ਰਿਹਾ। ਇਸ ਤੋਂ ਵੱਡੀ ਹੋਰ ਕਿਹੜੀ ਗੱਲ ਹੋ ਸਕਦੀ ਹੈ? ਬਲ ਕਲਾਂ ਪਿੰਡ ਲਈ ਜ਼ੋਰਦਾਰ ਤਾਲੀਆਂ, ਹੱਸਦੇ ਖੇਡਦੇ ਬਲ ਕਲਾਂ ਪਿੰਡ ਲਈ ਜ਼ੋਰਦਾਰ ਤਾਲੀਆਂ। ਤੇ ਇਹ ਬੱਚਿਆਂ।
ਦਿਲਾਂ ਵਾਲੇ ਜਿੰਦਰੇ ਦੀ ਚਾਬੀ ਲੱਭ ਗਈ, ਦੇਖੋ ਦੇਖੋ ਆਰਜ਼ੂ ਗੁਲਾਬੀ ਲੱਭ ਗਈ। ਦਿਲਾਂ ਵਾਲੇ।
ਜਿੰਦਰੇ ਦੀ ਚਾਬੀ ਲੱਭ ਗਈ, ਦੇਖੋ ਦੇਖੋ ਆਰਜ਼ੂ ਗੁਲਾਬੀ ਲੱਭ ਗਈ। ਡੱਬੀਆਂ 'ਚ ਬੰਦ ਕੀਤੀ ਮਹਿਕ ਬੋਲਦੀ, ਖਾਹਿਸ਼ਾਂ ਦੀ ਚਿੜੀ ਚਹਿਕ ਚਹਿਕ ਬੋਲਦੀ। ਬਾਗੀ ਸੱਧਰਾਂ ਨੇ, ਬਾਗੀ ਸੱਧਰਾਂ ਨੇ, ਬਾਗੀ ਸੱਧਰਾਂ ਨੇ ਸੰਗ ਦੀਆਂ ਜੇਲਾਂ ਤੁੜਵਾਈਆਂ ਜੀ, ਕਮਾਲ ਹੋ ਗਿਆ। ਸਾਡੇ ਸੁੰਨਿਆਂ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ, ਕਮਾਲ ਹੋ ਗਿਆ। ਹਾਏ।
ਜ਼ੋਰਦਾਰ ਤਾਲੀਆਂ। ਸਮਝਦਾ, ਮੈਂ ਰਾਤੀ ਸੋਚ ਰਿਹਾ ਸੀਗਾ ਕਿ ਕੁੰਭ ਕਿਹੜਾ ਹੋਣਾ ਚਾਹੀਦਾ ਹੈ। ਕੁੰਭ ਅਜਿਹੇ ਹੋਣੇ ਚਾਹੀਦੇ ਨੇ ਕਿ ਆਪਾਂ ਆਪਣੇ ਸਕੂਲਾਂ ਦੇ ਵਿਹੜਿਆਂ ਦੇ ਵਿੱਚ ਸਿੱਖਿਆ ਦੇ ਅਜਿਹੇ ਕੁੰਭ ਲਗਾਈਏ ਜਿਹੜੇ ਸਾਰਥਕ ਹੋਣ। ਐਸੇ ਤਰੀਕੇ ਨਾਲ ਜਿਹੜੀਆਂ ਸ਼ਹਿਰ ਦੀਆਂ, ਪੰਜਾਬ ਦੀਆਂ ਹਸਤੀਆਂ ਜਿਹੜੀਆਂ ਨੇ, ਉੱਥੇ ਇਕੱਠੀਆਂ ਹੋਣ, ਬੱਚਿਆਂ ਨੂੰ ਇੱਕ ਸੁਨੇਹਾ ਮਿਲੇ ਤੇ ਆਪਣੇ ਆਪ ਦੇ ਵਿੱਚ ਪੰਜਾਬ ਦੇ ਵਿੱਚ ਬਾਰਾਂ ਸਾਲ ਬਾਅਦ ਕੁੰਭ ਨਾ ਲੱਗੇ, ਪੰਜਾਬ ਦੇ ਵਿੱਚ ਤੇ ਹਰ ਰੋਜ਼ ਕਿਤੇ ਨਾ ਕਿਤੇ ਕੁੰਭ ਲੱਗਾ ਹੋਵੇ। ਜੇਕਰ ਮੇਰੀ ਗੱਲ ਪਸੰਦ ਆਈ ਹੋਵੇ ਤੇ ਮੈਂ ਤਾਲੀਆਂ ਚਾਹੁੰਦਾ ਇਹਦੇ ਵਾਸਤੇ ਕਿ ਪੰਜਾਬ ਦੇ ਵਿੱਚ ਕੁੰਭ ਰੋਜ਼ ਲੱਗਣਾ ਚਾਹੀਦਾ ਹੈ। ਸਾਡੇ ਕੋਲ ਤੇ ਰੋਜ਼ ਇੱਕ ਤਿਉਹਾਰ ਹੈ ਸਾਡੇ। ਅੱਗੇ ਰੱਖੀਏ। ਬਿਜ਼ਨਸ ਬਲਾਸਟਰ ਸਕੀਮ ਜਿਹੜੀ ਹੈ, ਉਹ ਪੰਜਾਬ ਸਰਕਾਰ ਵੱਲੋਂ ਲਾਂਚ ਕੀਤੀ ਗਈ। ਇਹਦੇ ਵਿੱਚ ਇਹ ਹੈ, ਜਿੰਨੇ ਇੱਥੇ ਪੇਰੈਂਟਸ ਬੈਠੇ ਨੇ, ਪਿੰਡ ਵਾਸੀ ਬੈਠੇ ਨੇ, ਇਹ ਸਰਕਾਰ ਵੱਲੋਂ ਇੱਕ ਉਪਰਾਲਾ ਹੈ ਕਿ ਜੇਕਰ ਬੱਚਿਆਂ ਦੇ ਅੰਦਰ ਹੁਨਰ ਹੈ ਤੇ ਉਹਨੂੰ ਕਿੱਤਾ ਬਣਾ ਦਿੱਤਾ ਜਾਵੇ। ਅੱਜ ਦਾ ਗਿੱਧਾ ਜਿਹੜਾ ਹੈ, ਮੈਂ ਸਪੈਸ਼ਲੀ ਤੌਰ ਤੇ ਕਹਿਣਾ ਚਾਹਾਂਗਾ, ਸਾਡਾ ਹੁਣ ਜਿਹੜਾ ਗਿੱਧਾ ਜਿਹੜਾ ਹੈ ਅਸੀਂ ਪੇਸ਼ ਕਰਨ ਜਾ ਰਹੇ ਹਾਂ, ਉਹ ਰੰਗਲੇ ਪੰਜਾਬ ਵਾਲਾ ਗਿੱਧਾ ਨਹੀਂ ਹੈ। ਉਹਦੇ ਵਿੱਚ ਕਿਸੇ ਵਿਆਹ ਦੀਆਂ ਬੋਲੀਆਂ ਨਹੀਂ ਹੈਗੀਆਂ। ਉਹਦੇ ਵਿੱਚ ਸਾਡੇ ਘਰ ਕਾਕਾ ਹੋਇਆ ਉਹਦੀਆਂ ਬੋਲੀਆਂ ਨਹੀਂ ਹੈਗੀਆਂ। ਉਹਦੇ ਵਿੱਚ ਕੁੜੀ ਦੇ ਘਰ ਦੀਆਂ ਘੋੜੀਆਂ ਨਹੀਂ ਹੈਗੀਆਂ। ਉਹਦੇ ਵਿੱਚ ਸੁਹਾਗ ਨਹੀਂ ਹੈਗੇ। ਇਹ ਪਹਿਲਾ ਗਿੱਧਾ ਬਾਲਕਨਾ ਸੀਨੀਅਰ ਸੈਕੰਡਰੀ ਸਕੂਲ ਪ੍ਰਾਇਮਰੀ ਸ਼ਰੀਫ ਦੇ ਰਿਹਾ ਹੈ, ਜਿਹੜਾ ਕਿ ਬਿਜ਼ਨਸ ਬਲਾਸਟਰ ਨੂੰ ਸਮਰਪਿਤ ਹੈ। ਇਹਦੀਆਂ ਬੋਲੀਆਂ ਜਿਹੜੀਆਂ ਮੈਂ ਲਿਖੀਆਂ ਨੇ, ਉਹ ਇੱਕ ਇੱਕ ਬੋਲੀ ਜਿਹੜੀ ਹੈ ਉਹ ਬਿਜ਼ਨਸ ਬਲਾਸਟਰ ਦੇ ਨਾਲ ਇਨਸਾਫ ਕਰੇਗੀ। ਇਹ ਬੋਲੀਆਂ ਤੁਸੀਂ ਸੁਣਨੀਆਂ ਨੇ।
ਮੈਨੇਜਮੈਂਟ ਸੈਂਟਰ ਰਾਮਗੜ੍ਹ ਤੋਂ ਆਇਆ, ਮੇਰੀ ਟੀਮ ਆਈ ਆ। ਪਲੱਸ ਪੂਰੇ ਪੰਜਾਬ ਦੇ ਵਿੱਚ ਸਾਡੀਆਂ ਅਲੱਗ-ਅਲੱਗ ਟੀਮਾਂ ਇੱਕ ਜਵਾਨਾਂ ਨੂੰ ਜਾਗਰੂਕ ਕਰਨ ਦੇ ਤੌਰ ਤੇ ਆਈਆਂ ਨੇ, ਜੋ ਕਿ ਨੈਕਸਟ ਮੰਥ ਸ਼ਾਇਦ ਅਗਨੀਵੀਰ ਦੀ ਭਰਤੀ ਹੋਵੇਗੀ।
It is all because of Indian Army. आपको मेरे नाम के आगे मेजर देखा आपने, मेजर साहब हैं। तो मेजर बनने के लिए ਮੈਂ ਵੀ ਉਸ ਵੇਲੇ ਸਿਰਫ ਪੰਜ ਸਾਲ ਲਈ ਗਿਆ ਸੀ ਆਰਮੀ ਚ, ਪੰਜ ਸਾਲ ਲਈ ਗਿਆ ਸੀ, ਸ਼ਾਰਟ ਸਰਵਿਸ ਕਮਿਸ਼ਨ। ਅਗਨੀਵੀਰ ਜੋ ਹੈ, ਉਹ ਵੀ ਇੱਕ ਤਰ੍ਹਾਂ ਦੀ ਸ਼ਾਰਟ ਸਰਵਿਸ ਕਮਿਸ਼ਨ ਹੈ। ਸਾਡਾ ਪੰਜ ਸਾਲ ਦਾ ਹੁੰਦਾ ਸੀ ਆਫੀਸਰਸ ਦਾ, ਮੈਂ ਡਾਇਰੈਕਟ ਲੈਫਟੀਨੈਂਟ ਗਿਆ ਥਾ ਤਬ। ਤੇ ਬੜਾ ਅੱਛਾ ਮੌਕਾ ਬੇਟਾ, ਅਗਰ ਅਸੀਂ ਚਾਰ ਸਾਲ ਲਗਾ ਕੇ ਆਵਾਂਗੇ, ਅੱਠ ਦਸ ਲੱਖ ਰੁਪਇਆ ਵੀ ਲੈ ਆਵਾਂਗੇ, ਆ ਕੇ ਇੱਥੇ ਸਿੱਧੇ ਇੰਸਪੈਕਟਰ ਭਰਤੀ ਪੁਲਿਸ ਦੇ ਵਿੱਚ, ਨਹੀਂ ਤਾਂ C I S F, B S F, C R P F, ਸੀਮਾ ਸੁਰੱਖਿਆ ਬਲ, ਬਹੁਤ ਸਾਰੇ ਓਪਰਚੁਨਿਟੀ ਨੇ। ਔਰ ਕੁਝ ਵੀ ਨਹੀਂ ਤੇ ਆਪਣਾ ਬਿਜ਼ਨਸ ਹੀ ਕਰ ਲੋਗੇ ਨਾ, ਕਿਉਂਕਿ you will be a very good human being. ਤੁਸੀਂ ਇੰਨੇ ਚੈਲੰਜਿੰਗ ਟਾਈਮ ਵੀ ਆਰਮੀ 'ਚ ਦੇਖੋਗੇ ਨਾ, ਜ਼ਿੰਦਗੀ ਦੇ ਅਸਲੀ ਮਤਲਬ ਸਮਝ ਆ ਜਾਏਗਾ, ਜ਼ਿੰਦਗੀ ਕਹਿੰਦੇ ਕਿਹਨੂੰ ਹੈ ਜ਼ਿੰਦਗੀ।
ਸਰਕਾਰਾਂ ਦੇ ਕੋਲ ਕੋਈ ਕਮੀ ਨਹੀਂ ਹੈਗੀ, ਪਰ ਸਰਕਾਰਾਂ ਦੇ ਰਹੀਆਂ ਨੇ, ਉਹਨੂੰ ਖਰਚਾ ਕਿਵੇਂ ਕਰਨਾ, ਇਹ ਸਾਨੂੰ ਢੰਗ ਆਉਣਾ ਚਾਹੀਦਾ। ਡੀਓ ਸਾਹਿਬ ਤੇ ਡਿਪਟੀ ਡੀਓ ਸਾਹਿਬ ਦੇ ਬਿਹਾਫ ਤੋਂ ਮੈਂ ਆਪ ਨੂੰ ਮੰਚ ਦੇ ਉੱਤੇ ਸੱਦਾ ਦਿੰਨਾ ਕਿ ਆ ਕੇ ਸਾਰੀ ਜਨਤਾ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਪ੍ਰਦੀਪ ਕਾਲੀਆ ਜੀ।
ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬ ਨੂੰ ਅਤੇ ਡਿਪਟੀ ਸਾਹਿਬ ਨੂੰ ਅੱਜ ਬਹੁਤ ਜ਼ਿਆਦਾ ਰੁਝੇਵਾਂ ਹੋਣ ਕਰਕੇ ਉਹ ਇੱਥੇ ਹਾਜ਼ਰ ਨਹੀਂ ਹੋ ਸਕੇ ਔਰ ਉਹਨਾਂ ਨੇ ਸਪੈਸ਼ਲੀ ਮੈਨੂੰ ਭੇਜਿਆ ਵਾ ਕਿ ਮੈਂ ਇਸ ਵਿੱਚ ਉਹਨਾਂ ਦੀ ਹਾਜ਼ਰੀ ਜਿਹੜੀ ਆ ਉਹ ਯਕੀਨੀ ਬਣਾਵਾਂ। ਇਸ ਸਕੂਲ ਦੇ ਵਿਹੜੇ ਦੇ ਵਿੱਚ ਮੈਡਮ ਜਸਬੀਰ ਜੀ ਦੀ ਯੋਗ ਅਗਵਾਈ ਹੇਠ ਅਤੇ ਰਾਜਕੁਮਾਰ ਜੀ ਦੀ ਅਣਥੱਕ ਮਿਹਨਤ ਸਦਕਾ ਅਤੇ ਇਹਨਾਂ ਦੇ ਨਾਲ ਜਿਹੜੇ ਸਟਾਫ ਮੈਂਬਰ ਆ, ਉਹਨਾਂ ਦੇ ਸਹਿਯੋਗ ਦੇ ਨਾਲ ਹਮੇਸ਼ਾ ਹੀ ਬਹੁਤ ਹੀ ਵਧੀਆ ਇੱਥੇ ਫੰਕਸ਼ਨ ਹੁੰਦੇ ਰਹੇ ਆ।
ਪਰ ਸਰ, ਅੱਜ ਇੱਕ ਅਜਿਹੇ ਇਨਸਾਨ ਦਾ ਜਨਮ ਦਿਨ ਹੈ ਜਿਹੜਾ ਸਾਡੇ ਪੰਜਾਬ ਦਾ ਸੀਗਾ। ਇਹ ਗਾਂਧੀ ਨੇ ਜੇਕਰ ਕਾਪੀ ਕੀਤਾ ਤੇ ਉਸ ਇਨਸਾਨ ਨੂੰ ਕੀਤਾ, ਸੁਭਾਸ਼ ਚੰਦਰ ਬੋਸ ਨੇ ਜੇਕਰ ਕਾਪੀ ਕੀਤਾ ਤੇ ਉਸ ਇਨਸਾਨ ਨੂੰ ਕੀਤਾ। ਅੱਜ ਕੂਕਾ ਲਹਿਰ ਦੇ ਬਾਣੀ ਸਤਿਗੁਰੂ ਰਾਮ ਸਿੰਘ ਜੀ ਦਾ ਜਨਮ ਦਿਨ ਹੈ। ਜ਼ੋਰਦਾਰ ਤਾਲੀਆਂ ਇੱਕ ਵਾਰੀ ਉਹਨਾਂ ਵਾਸਤੇ। ਇਹ ਉਹ ਹੈਗੇ ਸਨ ਜਿਨ੍ਹਾਂ ਨੇ ਸਭ ਤੋਂ ਪਹਿਲੇ ਕਿਹਾ ਸੀਗਾ, ਅੰਗਰੇਜ਼ੋ ਦੌੜ ਜੋ। ਸਭ ਤੋਂ ਪਹਿਲੇ ਜੇਕਰ ਅੰਗਰੇਜ਼ਾਂ ਦਾ ਬਾਈਕਾਟ ਕੀਤਾ ਸੀਗਾ, ਉਹ ਗਾਂਧੀ ਨੇ ਨਹੀਂ ਸੀ ਕੀਤਾ, ਸਤਿਗੁਰੂ ਰਾਮ ਸਿੰਘ ਨੇ ਕੀਤਾ ਸੀਗਾ। ਇੱਕ ਮਿੰਟ ਦਾ ਮੌਨ ਜਿਹੜਾ ਹੈ ਸਤਿਗੁਰੂ ਰਾਮ ਸਿੰਘ ਜੀ ਦੇ ਲਈ ਉਹ ਰੱਖਾਂਗੇ। ਸਾਰੇ ਪਲੀਜ਼ ਖੜੇ ਹੋ ਜਾਣ। ਕੂਕਾ ਲਹਿਰ ਦੇ ਬਾਣੀ ਸਤਿਗੁਰੂ ਰਾਮ ਸਿੰਘ ਜੀ, ਕੋਟੀ ਕੋਟੀ ਪ੍ਰਣਾਮ ਉਹਨਾਂ ਨੂੰ, ਕੋਟੀ ਕੋਟੀ ਨਮਨ।
ਸੋ ਜੇਕਰ ਕਿਸੇ ਮੁਲਕ ਦੀ ਕੋਈ ਤਰੱਕੀ ਦੇਖਣੀ ਹੋਵੇ ਤੇ ਮੈਟਰੋਪੋਲੀਟਨ ਨਹੀਂ ਦੇਖੀਦੇ। ਹਿੰਦੁਸਤਾਨ ਦੀ ਜੇਕਰ ਤਰੱਕੀ ਦੇਖਣੀ ਹੈ ਤੇ ਦਿੱਲੀ ਨਹੀਂ ਦੇਖਣਾ, ਬੰਬੇ ਨਹੀਂ ਦੇਖਣਾ, ਮੈਂਗਲੋਰ ਨਹੀਂ ਦੇਖਣਾ, ਚੇਨਈ ਨਹੀਂ ਦੇਖਣਾ। देखना है तो कोई गांव देख लेना। अगर गांव हंस रहा होगा तो समझ लेना कि भारत हंस रहा है। अगर गांव रो रहा होगा तो समझ लेना कि भारत असल में रो रहा है। अगर कोई गांव दुखी होगा तो समझ लेना कि भारत दुखी है। ਸੋ ਅੱਜ ਸਾਡੇ ਬਲ ਕਲਾਂ ਪਿੰਡ ਦੇ ਚੇਅਰਮੈਨ ਸਾਹਿਬ, ਉਹਨਾਂ ਨੂੰ ਮੈਂ ਮੰਚ ਦੇ ਉੱਤੇ ਖਾਲਸਾ ਜੀ ਨੂੰ ਦਾਵਤ ਦਿੰਨਾ ਕਿ ਅੱਜ ਇੰਨਾ ਅੱਛਾ ਪ੍ਰੋਗਰਾਮ ਜਿਹੜਾ ਹੈ, ਉਪਰਾਲੇ ਸਕੂਲ ਪ੍ਰਿੰਸੀਪਲ ਵੱਲੋਂ, ਸਟਾਫ ਵੱਲੋਂ ਦਿਨ ਰਾਤ ਇੱਕ ਕਰਕੇ ਕੀਤੇ ਗਏ ਨੇ। ਏਡੀਸੀ ਸਾਹਿਬ ਸਾਹਮਣੇ ਬੈਠੇ ਨੇ। ਤੁਸੀਂ ਦਿਲ ਖੋਲ ਕੇ ਜੋ ਤੁਹਾਡੇ ਅੰਦਰ ਹੈ, ਆਪ ਹਮਸੇ ਖੁਸ਼ ਹੋ ਜਾਂ ਨਾਰਾਜ਼ ਹੋ ਜਾਂ ਦੁਖੀ ਹੋ, ਬਿਲਕੁਲ ਜੋ ਵੀ ਬੋਲੀਏਗਾ ਸੱਚ ਸੱਚ ਬੋਲੀਏਗਾ। ਆਈਏ।
ਏਡੀਸੀ ਸਾਹਿਬ ਅਤੇ ਜੋ ਵੀ ਸਾਡੇ ਆਫੀਸਰ ਜੋ ਵੀ ਬਾਹਰੋਂ ਆਏ ਨੇ, ਮੈਂ ਇਕੱਲੇ ਇਕੱਲੇ ਦਾ ਨਾਂ ਲਵਾਂ ਤੇ ਅੱਧਾ ਘੰਟਾ ਨਾਵਾਂ ਤੇ ਲੱਗ ਜਾਣਾ। ਸਾਡੇ ਸਕੂਲ ਦਾ ਜਿਹੜਾ ਨਾਂ ਸੀਗਾ ਸੀਨੀਅਰ ਸੈਕੰਡਰੀ ਸਕੂਲ ਸੀ, ਪਰ ਸਭ ਤੋਂ ਹੁਣ ਵਧਾਈ ਦੇ ਪਾਤਰ ਸਾਡੇ ਪ੍ਰਿੰਸੀਪਲ ਸਾਹਿਬਾਨ ਅਤੇ ਸਾਡਾ ਜਿੰਨਾ ਵੀ ਸਟਾਫ ਅਤੇ ਸਾਡੇ ਬੜੇ ਸਤਿਕਾਰਯੋਗ ਸਾਡੇ ਬਾਊ ਜੀ ਜਿਹੜੇ ਰਾਜਕੁਮਾਰ ਜੀ, ਉਹਨਾਂ ਦੀ ਸਾਰਿਆਂ ਦੀ ਸਦਕਾ ਹੁਣ ਜਿਹੜਾ ਸਕੂਲ ਆ ਉਹ ਪੀਐਮ ਸ਼੍ਰੀ ਗਵਰਨਮੈਂਟ ਸਕੂਲ ਜਿਹੜਾ ਹੋ ਗਿਆ। ਸਾਨੂੰ ਸਭ ਤੋਂ ਵੱਧ ਜਿਹੜੀ ਇਸ ਗੱਲ ਦੀ ਖੁਸ਼ੀ ਆ ਕਿ ਜਦੋਂ ਤੋਂ ਵੀ ਸਾਡੇ ਭੈਣ ਜੀ ਮੈਡਮ ਜਸਬੀਰ ਕੌਰ ਜੀ ਸਾਡੇ ਸਕੂਲ ਦੇ ਪ੍ਰਿੰਸੀਪਲ ਬਣੇ ਆ, ਪ੍ਰਾਈਵੇਟ ਵਧੀਆ ਸਕੂਲ ਆ ਕਿ ਜਿਹੜਾ ਅਸੀਂ ਵੇਖਣ ਵਾਸਤੇ ਸਾਡੇ ਜਿਹੜੇ ਲੋਕ ਇੱਥੇ ਬਾਹਰੋਂ ਆਉਂਦੇ ਨੇ ਕਿ ਕਿਸ ਤਰ੍ਹਾਂ ਦਾ ਸਕੂਲ ਬਣਾਇਆ। ਪਰ ਇਹ ਕਿਸੇ ਇੱਕ ਆਦਮੀ ਦੀ ਬਦੌਲਤ ਨਹੀਂ ਆ, ਇਹ ਪਿੰਡ ਵਾਸੀਆਂ ਨੇ ਅਤੇ ਸਾਡੇ ਜਿੰਨੇ ਇੱਥੇ ਪਹਿਲਾਂ ਹੈੱਡਮਾਸਟਰ ਸੀ, ਫਿਰ ਪ੍ਰਿੰਸੀਪਲ ਸਾਹਿਬਾਨ ਅਤੇ ਹੁਣ ਕੁਝ ਸਮੇਂ ਤੋਂ ਜਿਹੜੇ ਸਾਡੇ ਮੈਡਮ ਜੀ ਸੇਵਾਵਾਂ ਨਿਭਾ ਰਹੇ ਆ, ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਇਹਨਾਂ ਨੇ ਸਕੂਲ ਨੂੰ ਜਿਹੜਾ ਬਹੁਤ ਹੀ ਬੁਲੰਦੀਆਂ ਤੇ ਖੜਿਆ।
ਗੱਲ ਜਿਹੜੀ ਮੈਂ ਇੱਕ ਕਹਿਣੀ ਚਾਹਾਂਗਾ, ਇੱਥੇ ਮੈਂ ਥੋੜਾ ਜਿਹਾ ਹੁਣ ਪ੍ਰੋਫੈਸ਼ਨਲ ਹੋਣ ਲੱਗਾ ਕਿ ਸਮਝ ਲਓ ਇਸ ਵੇਲੇ ਮੈਂ ਕੋਈ ਲੈਕਚਰਰ ਨਹੀਂ ਹੈਗਾ, ਇਸ ਵੇਲੇ ਮੈਂ ਆਪਣੇ ਬੱਚਿਆਂ ਦਾ ਪ੍ਰਤੀਨਿਧੀ ਹਾਂ। ਆਪ ਹਮਾਰੇ ਆਂਗਨ ਮੇਂ ਆਏ ਹੋ, ਕੁਝ ਖਰੀਦ ਕੇ ਜ਼ਰੂਰ ਜਾਈਏਗਾ।
ये ऐसे ही नहीं लगाया हमने, ये इसको खरीद के जरूर जाइएगा, क्योंकि ये तीन चीजें जो बाहर से साढ़े तीन सौ में मिलती हैं, ये हमारे बच्चों ने बड़ी अच्छी मेहनत की है। इनकी कॉस्ट जो घर पे पड़ी है वो दो सौ रुपये रुपीज पड़ी है, लेकिन ये इतना बड़ा प्रोग्राम किया, इन बच्चों को ऑनर करना है, तो इसकी तीन का कॉम्बो जो हमने रखा है वो सिर्फ आपके लिए दो सौ तीस रुपए का रखा है, ज्यादा मार्जिन नहीं रखा। अगर कीमत पसंद आई हो तो ताली तो लगा दो। Thank you. ये देखिए ਵਿੱਚ ਹਲਚਲ ਹੁੰਦੀ ਰਹਿੰਦੀ है, क्योंकि जो पानी ठहर जाते हैं उनमें जो है काई लग जाती है, जो पानी बहते रहते हैं वो एक ना एक दिन गंगा सागर तक पहुंच जाते हैं।
ਸਿੱਖਿਆ ਜਗਤ ਦੀਆਂ ਸ਼ਖਸੀਅਤਾਂ, ਸਾਡੇ ਜ਼ਿਲ੍ਹੇ ਦੇ ਏਡੀਸੀ ਸਾਹਿਬ, ਸਾਡੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਦੇ ਥਾਂ ਤੇ ਆਏ ਸਰ ਸ਼੍ਰੀ ਪ੍ਰਦੀਪ ਕਾਲੀਆ ਜੀ, ਮੈਂ ਤਹਿ ਦਿਲੋਂ ਆਪ ਜੀ ਦੇ ਧੰਨਵਾਦੀ ਹਾਂ ਕਿ ਤੁਸੀਂ ਆਪਣੇ ਰੁਝੇਵਿਆਂ ਵਿੱਚੋਂ ਵੱਡਮੁੱਲਾ ਸਮਾਂ ਕੱਢ ਕੇ ਸਾਡੇ ਸਕੂਲ ਦੇ ਹੋਣਹਾਰ ਵਿਦਿਆਰਥੀਆਂ ਦੇ ਕੰਮ ਨੂੰ ਹੱਲਾਸ਼ੇਰੀ ਦੇਣ ਪਹੁੰਚੇ ਹੋ। ਅੱਜ ਸਾਡਾ ਸਕੂਲ ਪੀਐਮ ਸ਼੍ਰੀ ਬਣ ਚੁੱਕਾ ਹੈ। ਮੈਂ ਯਕੀਨ ਦਿਵਾਉਂਦੀ ਹਾਂ ਕਿ ਸਾਡੇ ਵਿਹੜੇ ਵਿੱਚ ਇਹਨਾਂ ਕੁਆਲਿਟੀ ਪ੍ਰੋਗਰਾਮ ਦੀ ਨਿਰੰਤਰਤਾ ਬਣੀ ਰਹੇਗੀ ਅਤੇ ਪੰਜਾਬ ਦੇ ਮੋਹਰੀ ਸਕੂਲਾਂ ਵਿੱਚ ਸਾਡਾ ਨਾਂ ਆਉਂਦਾ ਰਹੇਗਾ। ਮੈਨੂੰ ਮਾਣ ਹੈ ਆਪਣੇ ਮਿਹਨਤੀ ਸਟਾਫ ਤੇ। ਮੈਂ ਗੁਜ਼ਾਰਿਸ਼ ਕਰਾਂਗੀ, ਜਿਹੜਾ ਮੇਰਾ ਮਿਹਨਤੀ ਸਟਾਫ ਹੈ, ਉਹਨਾਂ ਲਈ ਜ਼ੋਰਦਾਰ ਤਾਲੀਆਂ ਮਾਰ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕਰੀਏ ਕਿ ਉਹਨਾਂ ਨੇ ਦਿਨ ਰਾਤ ਕੰਮ ਕਰਕੇ ਇਸ ਪ੍ਰੋਗਰਾਮ ਨੂੰ ਸਿਰੇ ਚੜਾਇਆ ਹੈ। ਮੈਂ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦੀ ਕਿ ਇਹਨਾਂ ਨੇ ਕੰਮ ਕੀਤਾ ਹੈ, ਬਹੁਤ ਸੋਹਣਾ ਕੰਮ ਕੀਤਾ, ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ। ਇਸ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਮੈਂ ਅਗਾਂਹ ਕੋਸ਼ਿਸ਼ ਇਸੇ ਤਰ੍ਹਾਂ ਜਾਰੀ ਰੱਖਾਂਗੀ।
खरीद रहे हैं। हाँ जी, छोटियां छोटियां सम्मानित किया जाएगा, सम्मान।
ਪਵਨ ਰਿਪੋਰਟਰ।
ਨਹੀਂ ਨਹੀਂ ਦਾੜੀ ਪਵਨ ਕੁਮਾਰ ਚਤੁਰਵੇਦੀ ਹੈਗੀ, ਫਿਲਮ ਹੈਗੀ ਆ ਗਗਨ।
ਪੜ੍ਹਾਈ ਵੀ ਬਹੁਤ ਜ਼ਰੂਰੀ ਹੈ। ਪੜ੍ਹਾਈ ਦੇ ਨਾਲ ਨਾਲ ਜਿਹੜਾ ਨਾ ਸਾਨੂੰ ਅਵੇਅਰ ਹੋਣਾ ਚਾਹੀਦਾ ਹੈ ਕਿ ਜੇ ਅਸੀਂ ਉਹ ਛੋਟੇ ਬਿਜ਼ਨਸ ਬਿਜ਼ਨਸ ਇਹ ਨਹੀਂ ਹੁੰਦਾ ਕਿ ਬਿਜ਼ਨਸ ਵੱਡੇ ਤੋਂ ਹੀ ਸਟਾਰਟ ਕਰਨਾ। ਛੋਟੇ ਕੰਮ ਤੋਂ ਹੀ ਅਸੀਂ ਬਿਜ਼ਨਸ ਸਟਾਰਟ ਕਰਾਂਗੇ ਨਾ, ਤੇ ਉਹ ਆਪੇ ਹੌਲੀ ਹੌਲੀ ਪ੍ਰਫੁੱਲਤ ਹੁੰਦਾ ਤੇ ਵੱਡਾ ਹੁੰਦਾ। ਠੀਕ ਹੈ, ਪ੍ਰੈਕਟੀਕਲ ਨੌਲੇਜ ਉਹਦੀ ਹੋਣੀ ਚਾਹੀਦੀ।
ਜਦੋਂ ਤਾਂ ਮੈਂ ਟੀਚਿੰਗ ਵਿੱਚ ਆਇਆ, ਮੈਨੂੰ ਸ਼ੌਂਕ ਹੈ ਕਿ ਨਿੱਤ ਰੋਜ਼ ਕੁਝ ਨਾ ਕੁਝ ਨਵਾਂ ਕਰਨਾ, ਤੇ ਸਾਡਾ
ਇਹ ਬੇਟਾ ਤੁਸੀਂ ਆਪ ਤਿਆਰ ਕੀਤਾ ਵਾ?
ਹਾਂਜੀ ਸਰ।